ਲਓ ਵੀ ਮਿੱਤਰੋ, ਅੱਜ ਫੇਰ ਪਿੰਡ ਕਾਂਗੜਾ ਵਿਖੇ ਸੋਨੂ ਸੀਤੋ ਵਾਲੇ ਦਾ ਗਾ ਲਾਈਵ ਸ਼ੋਅ। ਨਾਮੀ ਕਲਾਕਾਰਾਂ 'ਚ ਆਉਣ ਲੱਗ ਗਿਆ ਨਾਮ ਸੋਨੂ ਸੀਤੋ ਵਾਲੇ ਦਾ। ਸੋਸ਼ਲ ਮੀਡੀਆ ਦੇ ਜ਼ਰੀਏ ਦੇਖੋ ਰਾਤੋਂ ਰਾਤ ਕਿੱਦਾਂ ਬਣਿਆ ਸਟਾਰ ਸੋਨੂ ਸੀਤੋ ਵਾਲਾ। ਡੇਲੀ ਹੁੰਦਾਗਾ ਪ੍ਰੋਗਰਾਮਾਂ ਤੇ। ਦੇਖੋ ਅੱਜ ਦਾ ਲਾਈਵ ਸ਼ੋਅ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਪੇਜ PB 19 ਬਲੈਕੜੀ ਨੂੰ ਦੋਸਤੋ ਕਰ ਲਿਓ ਲਾਈਕ ਐਂਡ ਫੋਲੋ।
ਕਹਿੰਦਾ ਕੌਣ ਆ ਗਿਆ? ਸੋਨੂ ਸੀਤੋ ਵਾਲੀ ਆ ਗਿਆ, ਸੋਨੂ ਸੀਤੋ ਵਾਲੀ ਆ ਗਿਆ। ਕਹਿੰਦਾ ਵੇ ਜ਼ੋਰਦਾਰ ਤਾੜੀਆਂ ਦੇ ਨਾਲ ਸੋਨੂ ਸੀਤੋ ਵਾਲੀਏ ਦਾ ਸਵਾਗਤ ਕਰੋ। ਮੇਰਾ ਭਰਾ ਫੱਕਰ ਰੂਹ ਹੈ, ਰੱਬ ਰੂਹ ਹੈ। ਸੋ ਦੇਖੋ, ਇਹ ਜਿੰਨੂੰ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ। ਸੋਨੂ ਭਰਾ ਉੱਪਰਲੀ ਸਾਈਡ ਦਾ ਨਹੀਂ ਆ ਜੀ, ਪਰਲੀ ਸਾਈਡ ਦੇ। ਸੋਨੂ ਸਾਡਾ ਭਰਾ, ਪਰ ਕੁਝ ਘਰ ਦੇ ਵਿੱਚ ਵੀ ਵੱਡੀ ਗਰੀਬੀ ਹੈ, ਪਰ ਜੇ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ, ਜੇ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ। ਯਾਰ ਤਾੜੀ ਮਾਰ ਦਿਓ ਯਾਰ, ਸਾਡੇ ਭਰਾ ਸੋਨੂ ਸੀਤੋ ਵਾਲੀਆ ਆਇਆ ਹੈ, ਸੋਨੂ ਸੀਤੋ ਵਾਲੀਆ। ਇਹ ਹੁੰਦੀ।